ਪਿੰਡ ਕਮਾਲੂ ਦੇ ਵਿੱਚ ਇੱਕ ਜ਼ਹਿਰੀਲੀ ਫੈਕਟਰੀ ਲੱਗੀ ਆ, ਜਿਹਦੀ ਹੁਣ ਤੱਕ ਕੋਈ ਸੁਣਵਾਈ ਨਹੀਂ ਹੈਗੀ। ਤੇ ਬਾਕੀ ਦੇਖ ਲਓ, ਇਹਨਾਂ ਦੇ ਬੱਚੇ ਤੱਕ 80 ਦਿਨ ਤੋਂ ਧਰਨੇ ਤੇ ਬੈਠੇ ਆ। ਤੇ ਵੱਧ ਤੋਂ ਵੱਧ ਬਾਈ ਆਪਣੇ ਲਾਗ ਪਾਸ ਦੇ ਕਿਸਾਨਾਂ ਨੂੰ ਇਕੱਠੇ ਹੋ ਕੇ ਜਥੇਬੰਦੀ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਬਾਈ ਇਕੱਠੇ ਹੋ, ਸਾਥ ਦਿਓ ਇਹਨਾਂ ਦਾ, ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਦੇਖੋ ਵੀਡੀਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਨੂੰ ਅਪੀਲ ਹੈ ਪਿੰਡ ਕਮਾਲੂ ਵੱਲੋਂ, ਇੱਥੇ ਬਹੁਤ ਹੀ ਜ਼ਹਿਰੀਲੀ ਫੈਕਟਰੀ ਜਿਹੜੀ ਲੱਗੀ ਆ ਤੇ ਧਰਨੇ ਤੇ ਸਾਰੇ ਪਿੰਡ ਦਾ ਬੱਚਾ ਬੱਚਾ 80 ਦਿਨਾਂ ਤੋਂ ਬੈਠਾ। ਅਪੀਲਾਂ ਵੀ ਬਹੁਤ ਨੇ ਕੀਤੀਆਂ ਨੇ, ਲੇਕਿਨ ਸਰਕਾਰ ਹਰ ਵਾਰੀ ਕਹਿੰਦੀ ਸੀ ਸੈਂਪਲ ਲੈ ਕੇ ਅਸੀਂ ਇਸ ਫੈਕਟਰੀ ਨੂੰ ਕੁਝ ਦਿਨਾਂ ਤੱਕ ਰਿਪੋਰਟ ਨਹੀਂ ਆਉਂਦੀ ਤੱਕ ਬੰਦ ਕਰ ਦਾਂਗੇ, ਪਰ ਉਹ ਚੀਜ਼ ਨੂੰ ਵੀ ਲੰਘੀ ਨੂੰ ਅੱਜ ਬਹੁਤ ਦਿਨ ਹੋ ਗਏ, ਕੋਈ ਸੈਂਪਲ ਨਹੀਂ ਕੁਝ ਲਿਆ। ਅੱਜ ਸਾਰੇ ਪਿੰਡ ਦਾ ਇਕੱਠ ਹੋਇਆਗਾ ਤੇ ਮਤਾ ਪਾਇਆ ਸਾਰੇ ਪਿੰਡ ਨੇ ਸਹਿਮਤੀ ਨਾਲ ਕਿ ਜੇ ਸਰਕਾਰ ਨੂੰ ਅਸੀਂ ਕੱਲ ਨੂੰ ਸੋਮਵਾਰ ਨੂੰ 11 ਤਰੀਕ ਨੂੰ ਸਾਰੇ ਪਿੰਡ ਵੱਲੋਂ ਇੱਕ ਲਿਖਤੀ ਰੂਪ ਦੇ ਵਿੱਚ ਐਸਡੀਐਮ ਨੂੰ ਬੇਨਤੀ ਕੀਤੀ ਜਾਊਗੀ ਤੇ ਉਹਨਾਂ ਦਾ ਵੀ ਜਿਹੜਾ ਸੈਂਪਲ ਲੈਣਾ ਤੁਸੀਂ ਉਹ ਬੁੱਧਵਾਰ ਤੱਕ ਸੈਂਪਲ ਲੈ ਲਓ। ਜੇ ਉਹ ਸੈਂਪਲ ਬੁੱਧਵਾਰ ਤੱਕ ਨਹੀਂ ਲੈਂਦੇ ਤਾਂ ਵੀਰਵਾਰ ਨੂੰ ਸਾਰਾ ਪਿੰਡ ਇਕੱਠਾ ਹੋ ਕੇ ਉਸ ਫੈਕਟਰੀ ਦੇ ਗੇਟ ਦੇ ਅੱਗੇ ਬੈਠੂਗਾ, ਉਹਨੂੰ ਚੱਲਣ ਨਹੀਂ ਦਿੱਤਾ ਜਾਊਗਾ, ਬੰਦ ਕੀਤਾ ਜਾਊਗਾ। ਜੇ ਉੱਥੇ ਕੋਈ ਵੀ ਗੱਲ ਵਾਪਰਦੀ ਆ, ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਪ੍ਰਸ਼ਾਸਨ ਦੀ ਹੋਊਗੀ ਤੇ ਸਰਕਾਰ ਦੀ ਹੋਊਗੀ ਤੇ ਉਹ ਫੈਕਟਰੀ ਵਾਲੇ ਦੀ ਹੋਊਗੀ। ਸੋ ਇਹ ਬੇਨਤੀ ਆ, ਦੁਬਾਰਾ ਫਿਰ ਅਸੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਫੈਕਟਰੀ ਦਾ ਜਲਦੀ ਤੋਂ ਜਲਦੀ ਹੱਲ ਕਰ ਦਿੱਤਾ ਜਾਵੇ। ਬਿਮਾਰੀਆਂ ਨਾਲ ਸਾਡੇ ਲੋਕ ਮਰ ਰਹੇ ਆ, ਛੋਟੇ ਛੋਟੇ 9-9 ਮਹੀਨਿਆਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਸਾਹ ਦੀਆਂ ਬਿਮਾਰੀਆਂ, ਕੈਂਸਰ ਦੀਆਂ ਬਿਮਾਰੀਆਂ, ਚਮੜੀ ਦੇ ਰੋਗ ਬਹੁਤ ਤਰ੍ਹਾਂ ਦੇ ਲੱਗ ਗਏ। ਕਿਤੇ ਇਹ ਨਾ ਹੋਵੇ ਵੀ ਸਾਨੂੰ ਲਾਸ਼ਾਂ ਧਰ ਕੇ ਉੱਥੇ ਉਸ ਫੈਕਟਰੀ ਦੇ ਅੱਗੇ ਪ੍ਰਦਰਸ਼ਨ ਕਰਨਾ ਪਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।